ਹੈਲੋ, ਮੈਂ ਡਾਕਟਰ 13 Kaur ਲੈ ਕੇ ਆਈ ਹਾਂ ਨਵੀਂ ਵੀਡੀਓ। ਜਾਣਦੇ ਹੀ ਹੋ, ਅੱਜ ਹੈ 7 ਸਿਤੰਬਰ 2025, ਪਿਤਰ ਪੱਖ ਹੋ ਗਏ ਹਨ ਸ਼ੁਰੂਆਤ। ਸ਼ਰਧਾ ਪੂਰਵਕ ਇਹਨਾਂ ਨੂੰ ਆਪਾਂ ਧਾਰਮਿਕ ਸੇਵਾ ਸਮਝ ਕੇ ਨਿਭਾਉਣਾ ਹੈ ਆਪਣੇ ਪਿਤਰਾਂ ਦੇ ਸਨਮੁਖ। ਅੱਜ ਹੈ ਪਹਿਲਾ ਦਿਨ ਪੂਰਨਿਮਾ ਸਰਾਧ। ਸੋ ਕਿਉਂਕਿ ਤਰੀਕਾਂ ਮੇਰੀਆਂ ਵੈਦਿਕ ਪੰਚਾਂਗ ਦੀਆਂ ਹੁੰਦੀਆਂ, ਇਸ ਲਈ ਕਿਸੇ ਦੇ ਨਾਲ ਕਲੈਸ਼ ਨਾ ਕਰਨ। ਮੈਂ ਬਿਲਕੁਲ ਐਕੂਰੇਟ ਕੈਲਕੂਲੇਟਿਵ ਚੱਲਦੀ ਹੁੰਦੀ ਹਾਂ, ਗਲਤੀ ਦੀ ਗੁੰਜਾਇਸ਼ ਨਹੀਂ ਹੁੰਦੀ। ਹਿਊਮਨ ਬੀਇੰਗ ਆ, ਹੋ ਵੀ ਸਕਦੀ ਆ ਤੁਸੀਂ ਮਾਫ ਕਰ ਦੋਗੇ, ਪਰ ਇਦਾਂ ਦੇ ਪੱਖ 'ਚ ਨਹੀਂ ਹੋ ਸਕਦੀ। ਇਸ ਦੇ ਨਾਲ ਹੀ ਅੱਜ ਰਾਤ ਭਾਰਤ ਵਿੱਚ ਪੂਰਨ ਚੰਦਰ ਗ੍ਰਹਿਣ ਵੀ ਹੈ। ਗ੍ਰਹਿਣ ਰਾਤ 11 ਵਜੇ ਤੋਂ ਸ਼ੁਰੂ ਹੋਣਾ ਹੈ ਤੇ 12:22 ਤੱਕ ਚੱਲਣਾ ਹੈ। ਇਸ ਵੇਲੇ ਚੰਨ ਰਕਤਮ ਚੰਦਰਮਾ ਦੇ ਰੂਪ 'ਚ ਤੁਹਾਨੂੰ ਦਿਖਾਈ ਦੇਣਾ ਹੈ। ਰਕਤਮ ਬਲੱਡ ਮੂਨ ਹੈ, ਬਲੱਡ ਮੂਨ ਹੈ ਜੀ, ਠੀਕ ਹੈ। ਇਹਦੇ ਤੋਂ ਘਬਰਾਉਣ ਦੀ ਤਾਂ ਲੋੜ ਨਹੀਂ ਹੈ। ਅੱਜ ਦਾ ਪੰਚਾਂਗ ਦੱਸ ਦਵਾਂ, ਬਹੁਤ ਧਿਆਨ ਨਾਲ ਸੁਣ ਰਹੇ ਹੋ। ਅੱਜ ਤਿਥੀ ਹੈ ਪੂਰਨਿਮਾ, ਇਹ ਰਾਤ 11:38 ਤੱਕ ਰਹਿਣੀ ਹੈ। ਚੰਦਰ ਰਾਸ਼ੀ ਸਵੇਰੇ ਮਕਰ ਆ, ਫਿਰ ਕੁੰਭ ਵੱਲ ਨੂੰ ਮੂਵ ਔਨ ਕਰ ਜਾਣਾ ਅਸੀਂ। ਨਕਸ਼ਤਰ ਧਨਿਸ਼ਟਾ ਤੋਂ ਸਤਵਿਸ਼ਾ ਵੱਲ ਮੂਵ ਔਨ ਕਰਾਂਗੇ। ਰਾਹੂ ਕਾਲ ਨੋਟ ਕਰ ਲਓ, ਕਾਰਨ ਪਿਤਰ ਸ਼ਰਾਧ ਵੇਲੇ ਰਾਹੂ ਕਾਲ ਬੇਹੱਦ ਜ਼ਰੂਰੀ ਹੈ ਦੇਖਣਾ। ਉਸ ਸਮੇਂ ਵਿੱਚ ਪਿਤਰ ਤਰਪਣ ਨਹੀਂ ਕਰਨਾ। ਸੋ ਰਾਹੂ ਕਾਲ ਸਵੇਰੇ 9:10 ਤੋਂ 10:45 ਤੱਕ ਹੈ। ਸ਼ਰਾਧ ਲਈ ਸ਼ੁਭ ਸਮਾਂ ਜਿਹੜਾ ਹੈ ਕੁਤੁਬ ਮਹੂਰਤ ਕਹਿੰਦੇ ਇਹਨੂੰ, 11:55 ਤੋਂ ਤੁਸੀਂ 12:45 ਤੱਕ ਕਰੋਗੇ ਦੁਪਹਿਰ ਵੇਲੇ ਹੈ। ਕੁਤੁਬ ਮਹੂਰਤ ਮੈਂ ਦੱਸ ਦਿੱਤਾ। ਸ਼ਰਾਧ ਵੇਲੇ ਇਹ ਮਹੂਰਤ ਤੁਸੀਂ ਧਿਆਨ 'ਚ ਰੱਖਣਾ, ਉਸ ਵੇਲੇ ਹੀ ਸਭ ਕੁਝ ਕਰਨਾ ਹੈ। ਪਿੰਡਦਾਨ ਕਰਨਾ ਹੈ, ਪਿੱਤਰ ਤਰਪਣ ਕਰਨਾ, ਸਭ ਧਾਰਮਿਕ ਰਸਮਾਂ ਇਸ ਸਮੇਂ ਦੌਰਾਨ ਨਿਭਾਇਓ। ਅੱਜ ਦਾ ਸ਼ਰਾਧ ਹੈ ਕਿਸ ਲਈ? ਪੂਰਨਿਮਾ ਸ਼ਰਾਧ ਉਹਨਾਂ ਪਿੱਤਰਾਂ ਲਈ ਕੀਤਾ ਜਾਂਦਾ ਹੈ ਜਿਨ੍ਹਾਂ ਦੀ ਮੌਤ ਪੂਰਨਿਮਾ ਤਿਥੀ ਨੂੰ ਹੋਈ ਸੀ। ਗਰੁੜ ਪੁਰਾਣ ਅਨੁਸਾਰ ਇਸ ਦਿਨ ਕੀਤਾ ਗਿਆ ਸ਼ਰਾਧ ਸਿੱਧਾ ਪਿੱਤਰ ਲੋਕ ਤੱਕ ਪਹੁੰਚਦਾ ਹੈ ਅਤੇ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲਦੀ ਹੈ। ਸਾਥੀਓ, ਬਾਰ-ਬਾਰ ਮੈਂ ਦੱਸ ਚੁੱਕੀ ਹਾਂ, ਸਿਰਫ ਐਨਰਜੀ ਹੈ, ਐਨਰਜੀ ਨਜ਼ਰ ਨਹੀਂ ਆਉਂਦੀ ਹੁੰਦੀ, ਮਹਿਸੂਸ ਕੀਤੀ ਜਾਂਦੀ ਹੈ। ਸੋ ਅਸੀਂ ਪਿੱਤਰ ਇੱਦਾਂ ਹੀ ਮਨਾਉਣੇ ਆ। ਸੋ ਗ੍ਰੰਥਾਂ ਦੇ ਵਿੱਚ ਇਸ ਦਾ ਬਹੁਤ ਮਹੱਤਵ ਆ। ਅਲੱਗ-ਅਲੱਗ ਗ੍ਰੰਥਾਂ ਦੇ ਵਿੱਚ ਕਹਿਣਾ ਕਿ ਪੂਰਨਿਮਾ ਦੇ ਦਿਨ ਸ਼ਰਾਧ ਕਰਨ ਨਾਲ ਪਿੱਤਰਾਂ ਨੂੰ ਚੰਦਰਮਾ ਵਰਗੀ ਪ੍ਰਸੰਨਤਾ ਮਿਲਦੀ ਹੈ, ਕਿਉਂਕਿ ਫੁੱਲ ਮੂਨ ਆ, ਪੂਰਨਮਾਸ਼ੀ ਹੈ। ਇਸ ਸ਼ਰਾਧ ਦੇ ਨਾਲ ਪਰਿਵਾਰ 'ਚ ਦਰਿੱਦਰਤਾ ਦੂਰ ਹੁੰਦੀ ਹੈ ਤੇ ਸੰਤਾਨ ਉੱਤੇ ਅਕਾਲ ਮੌਤ ਦਾ ਖਤਰਾ ਨਹੀਂ ਹੁੰਦਾ। ਬਹੁਤ ਅਹਿਮ ਗੱਲਾਂ ਨੇ, ਗੰਭੀਰ ਮੁੱਦਾ ਹੈ, ਇਸ ਨੂੰ ਸੁਣਨਾ ਹੈ, ਇਸ ਨਾਲ ਜੁੜਨਾ ਹੈ। ਅਸੀਂ ਕਾਲੇ ਤਿਲ ਤੇ ਕੁਸ਼ਾ ਨਾਲ ਤਰਪਣ ਵੀ ਕਰਨਾ ਹੈ, ਜ਼ਰੂਰੀ ਹੈ। ਤਰਪਣ ਬਿਨਾਂ ਸ਼ਰਾਧ ਅਧੂਰਾ ਹੈ। ਪਿੱਤਰ ਜੇ ਦੋ ਬੂੰਦ ਜਲ ਗ੍ਰਹਿਣ ਕਰਕੇ ਹੀ ਤੁਹਾਨੂੰ ਅਸੀਸਾਂ ਦਿੰਦੇ ਪਿੱਤਰ ਲੋਕ ਵਾਪਸ ਚਲ ਜਾਣਗੇ, ਤਾਂ ਫਿਰ ਇਹਨਾਂ ਦਿਨਾਂ 'ਚੋਂ ਮਾਤ ਲੋਕ 'ਚ ਐਨਰਜੀ ਦੇ ਰੂਪ 'ਚ ਉਤਰੇ ਹੁੰਦੇ ਆ। ਉਹ ਮੈਂ ਦੱਸਾਂਗੀ ਕਿਸ ਤਰ੍ਹਾਂ ਸਾਰਾ ਸਿਸਟਮ ਹੈ। ਤੁਸੀਂ ਅੱਜ ਕਰਨਾ ਕੀ ਹੈ? ਗੰਗਾ ਜਲ ਲੈ ਲੈਣਾ, ਤਿਲ ਲੈ ਲੈਣੇ, ਜੌਂ ਤੇ ਕੁਸ਼ਾ, ਇਹਦਾ ਨਾਲ ਤਰਪਣ ਕਰਨਾ। ਬਹੁਤ ਵੀਡੀਓਜ਼ ਤਰਪਣ ਬਾਰੇ ਮੈਂ ਦੱਸ ਚੁੱਕੀ ਹਾਂ। ਬ੍ਰਾਹਮਣਾਂ ਜਾਂ ਲੋੜਵੰਦਾਂ ਨੂੰ ਆਪਣੀ ਜੇਬ ਦੇ ਅਨੁਸਾਰ, ਤੁਸੀਂ ਦੁਖੀ ਨਹੀਂ ਹੋਣਾ। ਦੁਖੀ ਹੋ ਕੇ ਕੀਤਾ ਗਿਆ ਪੁੰਨ ਲੱਗਣਾ ਹੀ ਨਹੀਂ। ਮਨ 'ਚ ਭਾਵਨਾ ਨਹੀਂ ਆਉਣੀ ਚਾਹੀਦੀ ਕਿ ਮੈਂ ਤਾਂ ਅੱਗੇ ਆਏ, ਮੇਰੇ ਕੋਲ ਹੈ ਨਹੀਂ, ਸਾਡੇ ਕੋਲ ਕੁਛ ਨਹੀਂ ਹੈ, ਫਲਾਨਾ ਫਲਾਨਾ, ਇੱਦਾਂ ਦੀ ਸੋਚ ਨਹੀਂ ਸੋਚਣੀ। ਸ਼ਰਧਾ ਹੈ ਜੀ। ਔਰ ਜਦੋਂ ਅਸੀਂ ਬੋਰੀਆਂ ਦੀਆਂ ਬੋਰੀਆਂ ਭਰ ਕੇ ਵੀ ਉਹਨਾਂ ਨੂੰ ਦੇਣੀ ਹੈ, ਨਾ ਉਹਨਾਂ ਨੇ ਗ੍ਰਹਿਣ ਕਰਨੀ ਹੈ, ਹੈ ਨਾ, ਠੀਕ ਹੈ, ਇੱਦਾਂ ਦਾ ਤਾਂ ਕੁਛ ਵੀ ਨਹੀਂ ਹੈ। ਪ੍ਰਤੀਕਾਤਮਕ ਤੌਰ 'ਤੇ ਇੱਕ ਚੁਟਕੀ, ਇੱਕ ਚਮਚ, ਇੱਕ ਕੜਛੀ ਤੱਕ ਦਾ ਸਾਰਾ ਮਸਲਾ ਹੈ। ਸੋ ਤੁਸੀਂ ਬ੍ਰਾਹਮਣਾਂ ਜਾਂ ਲੋੜਵੰਦਾਂ ਨੂੰ ਭੋਜਨ ਕਰਾ ਦੇਣਾ ਅਤੇ ਦੱਖਣ ਵੱਲ ਮੂੰਹ ਕਰਕੇ ਪਿੱਤਰਾਂ ਨੂੰ ਜਲ ਤਰਪਣ ਕਰਨਾ। ਵਿਧੀ ਉਹੀ ਰਹਿਣੀ ਹੈ ਜੋ ਮੈਂ ਬਾਰ-ਬਾਰ ਦੱਸੀ ਹੋਈ ਹੈ। ਅੱਜ ਜੋ ਤੁਸੀਂ ਨਹੀਂ ਕਰਨਾ, ਪਲੀਜ਼ ਇਹਨਾਂ ਦਿਨਾਂ 'ਚ ਅਵੋਇਡ ਕਰ ਲਓ। ਰਾਹੂ ਕਾਲ ਵਿੱਚ ਸ਼ਰਾਧ ਬਿਲਕੁਲ ਨਹੀਂ ਕਰਨਾ। ਰਾਹੂ ਕਾਲ ਦਾ ਸਮਾਂ ਦੱਸਤਾ ਮੈਂ, ਉਸ ਵਿੱਚੋਂ ਬਚਣਾ ਅਤੇ ਉਸ ਦਾ ਜਿਹੜਾ ਕੁਤੁਬ ਮਹੂਰਤ ਮੈਂ ਦੱਸਿਆ, ਉਹਦੇ ਵਿੱਚ ਤੁਸੀਂ ਕਰੋਗੇ। ਮਾਸ ਮਦਰਾ, ਨਿੰਦਿਆ ਚੁਗਲੀ ਤੋਂ ਬਚਣਾ ਹੈ। ਸ਼ਰਾਧ ਦੌਰਾਨ ਹਾਸੇ ਮਜ਼ਾਕ ਬਿਲਕੁਲ ਨਹੀਂ ਹੁੰਦੇ। ਹੱਸਣ ਦਾ ਮਤਲਬ ਇਹ ਨਹੀਂ ਕਿ ਤੁਸੀਂ ਮੂੰਹ 'ਤੇ ਟੇਪ ਲਾ ਲੈਣੀ ਹੈ, ਮਤਲਬ ਸ਼ਰਧਾ ਵਸ ਚੱਲਣਾ ਆਪਾਂ। ਰੇਅਰ ਉਪਾਅ ਦੱਸ ਦੇਵਾਂ, ਜੇ ਅੱਜ ਦੇ ਦਿਨ ਕੋਈ ਵਿਅਕਤੀ ਕਾਲੇ ਤਿਲ, ਕੁਸ਼ਾ, ਗੰਗਾ ਜਲ ਦੱਖਣ ਵੱਲ ਮੂੰਹ ਕਰਕੇ 3 ਵਾਰ ਤਰਪਣ ਕਰ ਦਿੰਦਾ ਅਤੇ ਓਮ ਪਿਤਰਭਿਓ ਨਮः, ਓਮ ਪਿਤਰਭਿਓ ਨਮः ਦਾ ਜਾਪ ਕਰਦਾ, ਤਾਂ ਪਿਤਰ ਲੋਕ ਵਿੱਚ ਸੰਤੁਸ਼ਟ ਹੋ ਕੇ ਘਰ ਵਿੱਚ ਜਿਹੜੇ ਪਿੱਤਰ ਨੇ ਉਹ ਸੰਤਾਨ ਸੁੱਖ, ਅਖੰਡ ਆਯੁਸ਼ ਤੁਹਾਨੂੰ ਉਸ ਦਾ ਆਸ਼ੀਰਵਾਦ ਦਿੰਦੇ ਆ। ਕੀ ਤੁਹਾਨੂੰ ਕੁਤੁਪ ਮਹੂਰਤ ਬਾਰੇ ਪਹਿਲਾਂ ਪਤਾ ਸੀ? ਮੈਨੂੰ ਜ਼ਰੂਰ ਦੱਸਣਾ ਕਿ ਮੇਰੀ ਜ਼ੁਬਾਨ ਤੋਂ ਪਹਿਲੀ ਵਾਰ ਜ਼ਿਕਰ ਸੁਣਿਆ ਤੁਸੀਂ ਜਾਂ ਇਹ ਸ਼ਬਦ ਪਹਿਲੀ ਵਾਰ ਸੁਣਿਆ, ਮੈਨੂੰ ਦੱਸੋਗੇ, ਕਲੀਅਰ ਕਰਿਆ ਕਰੋ ਕਮੈਂਟ 'ਚ। ਕੋਈ ਕੁਐਰੀ ਆ ਮੈਨੂੰ ਕਮੈਂਟ 'ਚ ਜ਼ਰੂਰ ਦੱਸਣੀ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਝਟਪਟ ਮੈਂ ਨਾ ਤੁਹਾਨੂੰ ਪੂਰੇ ਪਿਤਰ ਪੱਖ ਦੀਆਂ ਤਰੀਕਾਂ ਦੱਸ ਦੇਵਾਂ ਕਿ ਇਹਦਾ ਸ਼ਰਾਧ ਕਿਹੜੀ ਤਰੀਕ ਕਿਉਂ ਮਨਾਇਆ ਜਾਣਾ। 7 ਸਤੰਬਰ ਪੂਰਨਿਮਾ ਸ਼ਰਾਧ ਹੈ, ਜਿਨ੍ਹਾਂ ਦੀ ਮੌਤ ਪੂਰਨਿਮਾ ਨੂੰ ਹੋਈ। 8 ਸਤੰਬਰ, ਅਗਲਾ ਅਗਲਾ ਦਿਨ ਬੋਲ ਦੇਵਾਂਗੀ ਮੈਂ, ਪ੍ਰਤੀਪਦਾ ਸ਼ਰਾਧ ਹੈ, ਜਿਨ੍ਹਾਂ ਦੀ ਮੌਤ ਪਹਿਲੀ ਤਰੀਕ ਨੂੰ ਹੋਈ। ਦੂਜਾ ਸ਼ਰਾਧ ਜਿਨ੍ਹਾਂ ਦੀ ਮੌਤ ਦੂਜੀ ਤਿਥੀ ਨੂੰ ਹੋਈ। ਤੀਜਾ ਸ਼ਰਾਧ ਜਿਨ੍ਹਾਂ ਦੀ ਮੌਤ ਤੀਜੀ ਜਾਂ ਚੌਥੀ ਤਿਥੀ ਨੂੰ ਹੋਈ, ਕਲੈਸ਼ ਕਰ ਜਾਂਦੀਆਂ, ਤੀਜੀ ਚੌਥੀ ਨਾਲ ਰਲਣੀ ਹੈ। ਪੰਜਵਾਂ ਸ਼ਰਾਧ ਜਿਨ੍ਹਾਂ ਦੀ ਮੌਤ ਪੰਜਵੀਂ ਨੂੰ ਹੋਈ। ਛੇਵਾਂ ਸ਼ਰਾਧ ਜਿਨ੍ਹਾਂ ਦੀ ਮੌਤ ਛੇਵੀਂ ਤਿਥੀ ਨੂੰ ਹੋਈ। 13 ਸਤੰਬਰ ਸੱਤਵਾਂ ਸ਼ਰਾਧ ਹੈ, ਜਿਨ੍ਹਾਂ ਦੀ ਮੌਤ ਸੱਤਵੀਂ ਤਿਥੀ ਨੂੰ ਹੋਈ। 14 ਸਤੰਬਰ ਨੂੰ ਅੱਠਵਾਂ ਸ਼ਰਾਧ ਹੈ, ਜਿਨ੍ਹਾਂ ਦੀ ਮੌਤ ਅੱਠਵੀਂ ਤਿਥੀ ਨੂੰ ਹੋਈ। 15 ਸਤੰਬਰ ਆ ਜਾਏਗਾ, ਨੌਵਾਂ ਸ਼ਰਾਧ ਆ, ਖਾਸ ਤੌਰ 'ਤੇ ਅਵਿਧਵਾ ਮਹਿਲਾਵਾਂ, ਜਿਨ੍ਹਾਂ ਦੇ ਪਤੀ ਜੀਵਤ ਨੇ, ਅਵਿਧਵਾ ਮਹਿਲਾਵਾਂ, ਉਹਨਾਂ ਦਾ ਸ਼ਰਾਧ ਕਰੋਗੇ ਤੁਸੀਂ। 16 ਨੂੰ 10ਵਾਂ ਸ਼ਰਾਧ ਆ, ਜਿਨ੍ਹਾਂ ਦੀ ਮੌਤ 10ਵੀਂ ਤਿਥੀ ਨੂੰ ਹੋਈ। 17 ਸਤੰਬਰ ਆ ਗਿਆ, 11ਵਾਂ ਸ਼ਰਾਧ ਆ, ਸੰਨਿਆਸੀ ਤੇ ਵੈਰਾਗੀ ਜੀਵਨ ਵਾਲਿਆਂ ਲਈ ਅਲੱਗ ਸਲੋਟ ਹੈ ਇਹਨਾਂ ਦਾ। ਸੋ 18 ਸਤੰਬਰ 12ਵਾਂ ਸ਼ਰਾਧ ਆ, ਜਿਨ੍ਹਾਂ ਦੀ ਮੌਤ ਬਚਪਨ 'ਚ ਹੋ ਗਈ ਕਿਤੇ, ਬਚਪਨ 'ਚ ਜਿਹੜਾ ਬੱਚਾ ਹੀ ਮਰ ਗਿਆ, ਬੱਚੇ ਹੀ ਜਨਮ ਲੈ ਕੇ ਮਰਦੇ ਜਿਹੜੇ, ਠੀਕ ਆ, ਜਿਹੜਾ ਬਾਲਪਨ ਆ ਉਸ ਅਵਸਥਾ ਤੱਕ ਦੇ ਬੱਚਿਆਂ ਲਈ 12ਵਾਂ ਸ਼ਰਾਧ ਕੀਤਾ ਜਾਣਾ ਹੈ। ਸੋ 19 ਸਤੰਬਰ 13ਵਾਂ ਸ਼ਰਾਧ ਆ, ਕੋਈ ਹਿੰਸਾ 'ਚ, ਲੜਾਈ ਝਗੜੇ 'ਚ, ਹਾਦਸੇ 'ਚ ਜਾਂ ਜੰਗ ਵਿੱਚ ਜਿਹੜੇ ਸ਼ਹੀਦ ਹੁੰਦੇ ਆ ਜਾਂ ਮਰਦੇ ਆ, ਉਹਨਾਂ ਲਈ 13ਵਾਂ ਸ਼ਰਾਧ ਹੁੰਦਾ ਹੈ। 19 ਸਤੰਬਰ ਤਰੀਕ ਹੈ। 20 ਸਤੰਬਰ 14ਵਾਂ ਸ਼ਰਾਧ ਆਏਗਾ, ਅਕਾਲ ਮੌਤ ਹੋ ਜਾਂਦੀ ਹੈ ਜਾਂ ਅਚਾਨਕ ਮਰਨ ਵਾਲਿਆਂ ਲਈ ਹੋ ਜਾਂਦੀ ਹੈ, ਉਹਨਾਂ ਦਾ 14ਵਾਂ ਸ਼ਰਾਧ ਤੁਸੀਂ ਕਰੋਗੇ। 21 ਸਤੰਬਰ ਨੂੰ ਸਰਬ ਪਿੱਤਰ ਅਮਾਵਸਿਆ ਹੈ, ਉਦੋਂ ਨੂੰ ਸਭ ਪਿੱਤਰਾਂ ਲਈ ਅਸੀਂ ਕਰਨਾ ਹੁੰਦਾ ਜਿਨ੍ਹਾਂ ਦੀ ਮੌਤ ਦੀ ਤਰੀਕ ਨਹੀਂ ਪਤਾ। ਸੋ ਘਬਰਾਉਣਾ ਨਹੀਂ, ਵਹਿਮ ਭਰਮ ਕੋਈ ਪਾਲਣਾ ਨਹੀਂ ਹੈ। ਮੈਂ ਜਿੱਦਾਂ ਤਰੀਕ ਦੱਸੀ ਹੈ, ਵੀਡੀਓ ਨੂੰ ਦੁਬਾਰਾ ਸੁਣ ਲਓ, ਉਹ ਕੁਤੁਪ ਮਹੂਰਤ ਦੇ ਵਿੱਚ ਤੁਸੀਂ ਉਹ ਵਿਰਲਾ ਉਪਾਅ ਕਰ ਦੇਣਾ। ਸੋ ਇਹ ਸਾਰਾ ਪਿੱਤਰ ਪੱਖ ਤੁਹਾਡੇ ਤੇ ਪਿਤਰਾਂ ਦੀ ਢੇਰ ਸਾਰੀ ਅਸੀਸ ਬਣੀ ਰਹੇ। ਸ਼ਰਧਾ, ਸਬਰ, ਸਬੂਰੀ ਨਾਲੇ ਕਰਨਾ, ਸਭ ਤੁਹਾਡੇ ਹਾਲਾਤ ਠੀਕ ਹੋ ਜਾਣਗੇ, ਬੱਚੇ ਵਿਆਹੇ ਜਾਣਗੇ। ਔਰ ਜਿਹੜੀਆਂ ਉਮਰਾਂ ਬਿਹਾ ਚੁੱਕੇ ਨਿਆਣੇ ਆ, ਬੜੀਆਂ ਡਿਗਰੀਆਂ ਲੈ ਲਈਆਂ, ਉਹਨਾਂ ਨੂੰ ਨੌਕਰੀਆਂ ਨਹੀਂ ਮਿਲਦੀਆਂ, ਬੇਰੁਜ਼ਗਾਰ ਨੇ, ਘਰ 'ਚ ਧਨ ਨਹੀਂ ਟਿਕਦਾ, ਘਰ 'ਚ ਸਾਰੀਆਂ ਬਿਮਾਰੀਆਂ ਨੇ ਘਰ ਕਰ ਲਿਆ, ਔਲਾਦਹੀਨ ਹੋ, ਵੰਸ਼ ਬ੍ਰਿਧੀ ਨਹੀਂ ਹੋ ਰਹੀ, ਸਾਰੇ ਕੰਮ ਠੀਕ ਹੋਣੇ ਸ਼ੁਰੂ ਹੋ ਜਾਣੇ ਆ। ਕਰਕੇ ਤਾਂ ਦੇਖੋ, ਕੋਈ ਬੋਰੀਆਂ ਭਰ ਭਰ ਕੇ ਕੁਛ ਨਹੀਂ ਚੁਕਾਉਣਾ ਤੁਸੀਂ, ਸਿਰਫ ਇੱਕ ਰਸਮ ਨਿਭਾਉਣੀ ਆ। ਉਸ ਧਾਰਮਿਕ ਰਸਮ ਨੂੰ ਆਪਾਂ ਨਿਭਾਉਣਾ ਸ਼ੁਰੂ ਕਰੀਏ ਅੱਜ ਤੋਂ। ਪੂਰਨਿਮਾ ਦਾ ਸਰਾਧ ਕਰਨਾ ਹੈ ਬਿਲਕੁਲ ਵਿਧੀ ਪੂਰਵਕ। ਜੋ ਮਨਾਹੀ ਹੈ ਉਸ ਨੂੰ ਨਹੀਂ ਕਰੋਗੇ ਤੇ ਜੋ ਕਰਨ ਵਾਲੀ ਚੀਜ਼ ਹੈ ਉਸ ਨੂੰ ਤਹਿ ਦਿਲੋਂ ਅੰਤਰ ਮਨ ਤੋਂ ਸ਼ਰਧਾ ਨਾਲ ਕਰੋਗੇ ਔਰ ਉਹਨਾਂ ਨੂੰ ਅਰਦਾਸ ਵੀ ਕਰਨਾ, ਸੰਕਲਪ ਵੀ ਕਰਨਾ, ਪੂਰੇ ਪਰਿਵਾਰ ਨੇ ਅਰਦਾਸ ਕਰਨੀ ਹੈ। ਮਿਲਾਂਗੇ ਕੱਲ੍ਹ ਦੀ ਵੀਡੀਓ 'ਚ। Till then, bye bye.